ਗਏ, ਹੁਣ ਮੈਨੂੰ ਕੋਈ ਥੋੜ ਨਹੀਂ। ਹਾਲੇਲੂਇਆ।
ਹਾਲੇਲੂਇਆ।
ਭੈਣ ਜੀ, ਕੀ ਤੁਸੀਂ ਵਿਸ਼ਵਾਸ ਕਰਦੇ ਪ੍ਰਭੂ ਯਿਸੂ ਮਸੀਹ ਤੁਹਾਡੇ ਲਈ ਆਇਆ, ਤੁਹਾਡੇ ਲਈ ਮਰਿਆ ਔਰ ਤੁਹਾਡੇ ਲਈ ਜੀ ਉੱਠਿਆ ਔਰ ਤੁਹਾਨੂੰ ਫੇਰ ਇਸ ਯੁੱਗ ਵਿੱਚ ਪ੍ਰਭੂ ਯਿਸੂ ਮਸੀਹ ਲੈਣ ਲਈ ਆਇਆ ਔਰ ਤੁਸੀਂ ਉਹਦੇ ਨਾਲ ਰੈਪਚਰ 'ਚ ਜਾਣ ਵਾਲੇ ਹੋ? ਔਰ ਤੁਹਾਡੇ ਕਰਾਰ ਤੇ ਤੁਹਾਡੇ ਵਿਸ਼ਵਾਸ ਦੇ ਦੁਆਰਾ ਤੁਹਾਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਾਪਾਂ ਦੀ ਮਾਫੀ ਦਾ ਬਪਤਿਸਮਾ ਦਿੱਤਾ ਜਾ ਰਿਹਾ ਹੈ। ਸ਼ਾਬਾਸ਼। ਮੇਰੇ ਪਾਪ ਮਾਫ ਹੋ ਗਏ, ਹੁਣ ਮੈਨੂੰ ਕੋਈ ਥੋੜ ਨਹੀਂ। ਮੇਰੇ ਪਾਪ ਮਾਫ ਹੋ ਗਏ, ਹੁਣ ਮੈਨੂੰ ਕੋਈ ਥੋੜ ਨਹੀਂ। ਮੇਰੇ ਕੋਲ ਖਜ਼ਾਨਾ ਭੇਤਾਂ ਦਾ, ਇਹਨਾਂ 1200 ਸੰਦੇਸਾਂ ਦਾ, ਹੁਣ ਮੈਨੂੰ ਕੋਈ ਥੋੜ ਨਹੀਂ। ਮੇਰੇ ਪਾਪ ਮਾਫ ਹੋ ਗਏ, ਹੁਣ ਮੈਨੂੰ ਕੋਈ ਥੋੜ ਨਹੀਂ। ਪ੍ਰਭੂ ਯਿਸੂ ਮਸੀਹ ਨਾਸਰੀ ਜੀ, ਤੇਰੀ ਬੱਚੀ ਨੂੰ ਖੁਦਾਵੰਦਾ ਮੈਂ ਪਾਣੀ ਦਾ ਬਪਤਿਸਮਾ ਦਿੱਤਾ ਹੈ ਔਰ ਖੁਦਾਵੰਦ ਪਵਿੱਤਰ ਆਤਮਾ ਦੀ ਅੱਗ ਦਾ ਬਪਤਿਸਮਾ ਖੁਦਾਵੰਦਾ ਤੂੰ ਆਪਣੀ ਬੱਚੀ ਨੂੰ ਬਖਸ਼। ਤੇਰੀ ਬੱਚੀ ਤੇਰੇ ਰਾਹਾਂ ਤੇ ਖੁਦਾਵੰਦਾ ਬੜੇ ਅੱਛੇ ਤਰੀਕੇ ਨਾਲ ਚੱਲੇ ਔਰ ਪਵਿੱਤਰ ਆਤਮਾ ਦਾ ਦਾਨ ਪ੍ਰਾਪਤ ਕਰੇ ਖੁਦਾਵੰਦਾ, ਤੇ ਤੂੰ ਹੀ ਆਪਣੀ ਬੱਚੀ ਦੀ ਅਗਵਾਈ ਕਰ। ਤੇਰੀ ਬੱਚੀ ਖੁਦਾਵੰਦਾ ਆਪਣੇ ਪਰਿਵਾਰ ਵਿੱਚ ਹੋਰਨਾਂ ਨੂੰ ਸਾਰਿਆਂ ਨੂੰ ਖੁਦਾਵੰਦਾ ਇਹ ਸੱਚੇ ਮੈਸੇਜ ਵੱਲ ਔਰ ਸੱਚੀ ਸਿੱਖਿਆ, ਸੱਚੀ ਤਲੀਮ ਵੱਲ ਖੁਦਾਵੰਦਾ ਪ੍ਰੇਰੇ ਤੇ ਖੁਦਾਵੰਦ ਤੇਰਾ ਬੜਾ ਹੀ ਧੰਨਵਾਦ ਹੋਵੇ। ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ।
ਆਮੀਨ।
ਆਮੀਨ। ਹਾਲੇਲੂਇਆ।
ਹਾਲੇਲੂਇਆ।